ਅੱਜ ਅ, ਮੋਹਾਲੀ ਦੇ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਅ, ਲਗਭਗ ਪੈਂਤੀ ਫੁੱਟ ਉੱਚੇ ਬੁੱਤ ਦਾ ਲੋਕ ਅਰਪਣ ਹੋਇਆ। ਪੰਜ ਕਰੋੜ ਦੀ ਲਾਗਤ ਨਾਲ ਜੈਪੁਰ ਤੋਂ ਇਹ ਬੁੱਤ ਬਣਾਇਆ ਗਿਆ ਔਰ ਸ਼ਹੀਦਾਂ
ਚਿਰਾਂ ਤੋਂ ਨਹਿਰੀ ਪਾਣੀ ਉਡੀਕ ਰਹੇ ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਰ ਸੁਣੀ, ਜਿਨ੍ਹਾਂ ਦੇ ਯਤਨਾਂ ਸਦਕਾ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਨਾ ਤਾਂ ਟਿਊਬਵੈੱਲ ਚਲਾਉਣ ਦੀ ਲੋੜ ਪੈਂਦੀ ਹੈ ਤੇ ਨਾ ਹੀ ਪਾਣੀ ਦੀ ਕਿੱਲਤ ਕਾਰਨ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ। ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹ ਪਹਿਲਾਂ ਵੀਹ ਸਾਲ ਪਹਿਲਾਂ ਪਾਣੀ ਸਾਡੇ ਨਹੀਂ ਲੱਗਦਾ ਸੀ, ਹੁਣ ਪਾਣੀ ਸਾਡੇ ਪਾਈਪਾਂ ਰਾਹੀਂ ਬਹੁਤ ਵਧੀਆ ਆਉਂਦਾ ਅਤੇ ਮੋਟਰਾਂ ਬੰਦ ਹੋ ਚੁੱਕੀਆਂ ਨੇ।
ਇਹ ਪਹਿਲਾਂ ਦੋ ਤਿੰਨ ਘਰਾਂ ਨੂੰ ਪਾਣੀ ਲੱਗਦਾ ਸੀਗਾ ਜਦੋਂ ਕੱਚਾ ਸੀਗਾ ਇਹ, ਪਹਿਲਾਂ ਪਾਣੀ ਆਉਂਦਾ ਹੀ ਨਹੀਂ ਸੀਗਾ। ਕਹਿਣ ਦਾ ਭਾਵ ਜਿੱਦਣ ਦਾ ਇਹ ਪੱਕਾ ਹੋਇਆ ਜੀ, ਪੈਪ ਦੱਬੇ ਗਏ ਨੇ, ਉਦਣ ਦਾ ਸਾਰੇ ਖੇਤਾਂ ਨੂੰ ਪਾਣੀ ਸੌ, ਦੋ ਸੌ, ਢਾਈ ਸੌ ਕਿੱਲੇ ਤੱਕ ਪਾਣੀ ਜਾਣ ਲੱਗ ਗਿਆ ਜੀ, ਜਿੱਦਣ ਦੇ ਪੈਪ ਦੱਬੇ ਨੇ। ਭਗਵੰਤ ਮਾਨ ਜੀ ਨੇ ਇਹ ਬਹੁਤ ਵਧੀਆ ਸਕੀਮ ਕਰੀ ਹੈ ਜੀ, ਸਾਡੇ ਵਾਸਤੇ ਬਹੁਤ ਫਾਇਦੇਮੰਦ ਹੈ ਜੀ।
ਦੀ ਯਾਦ ਨੂੰ ਕਾਇਮ ਰੱਖਣਾ ਸਾਡਾ ਫਰਜ਼ ਹੈ ਔਰ ਜਿਹੜੀਆਂ ਕੁਰਬਾਨੀਆਂ ਇਹਨਾਂ ਨੇ ਦਿੱਤੀਆਂ ਨੇ ਦੇਸ਼ ਵਾਸਤੇ, ਉਹਨਾਂ ਨੂੰ ਕਦੇ ਭੁੱਲ ਨਹੀਂ ਸਕਦਾ ਕੋਈ ਵੀ। ਸੋ ਕਿਉਂਕਿ ਏਅਰਪੋਰਟ ਨਾਮ ਉਹਨਾਂ ਦੇ ਨਾਮ ਤੇ ਹੀ ਹੈ, ਤਾਂ ਪੂਰੀ ਦੁਨੀਆ 'ਚੋਂ ਲੋਕ ਆਉਣਗੇ ਤਾਂ ਉਹ ਇੱਥੇ ਉਹਨਾਂ ਦਾ ਬੁੱਤ ਅਤੇ ਉਹਨਾਂ ਬਾਰੇ ਜਿਹੜੀ ਜਾਣਕਾਰੀ ਹੈ, ਜੋ ਆਲੇ ਦੁਆਲੇ ਅਸੀਂ ਉਹਨਾਂ ਬਾਰੇ, ਉਹਨਾਂ ਦੇ ਸੰਘਰਸ਼ ਬਾਰੇ, ਉਹਨਾਂ ਦੀ ਆਜ਼ਾਦੀ ਦੇ ਵਿੱਚ ਯੋਗਦਾਨ ਬਾਰੇ ਸਾਰੀ ਡਿਟੇਲ ਦਿੱਤੀ ਹੋਈ ਹੈ, ਉਹਨੂੰ ਪੜ੍ਹਨਗੇ, ਦੇਖਣਗੇ ਔਰ ਇੱਥੋਂ ਕੁਝ ਸਿੱਖ ਕੇ ਵੀ ਜਾਣਗੇ। ਸਾਡੀ ਨਵੀਂ ਪੀੜ੍ਹੀ ਨੂੰ ਵੀ ਪਤਾ ਲੱਗੂਗਾ ਕਿ ਆਜ਼ਾਦੀ ਜਿਹੜੀ ਹੈ ਉਹ ਸਾਨੂੰ ਸਸਤੀ ਨਹੀਂ ਮਿਲੀ, ਆਜ਼ਾਦੀ ਵਾਸਤੇ ਸਾਨੂੰ ਮਹਿੰਗੀਆਂ ਕੁਰਬਾਨੀਆਂ ਦੇਣੀਆਂ ਪਈਆਂ ਨੇ। ਸੋ ਮੈਂ ਅੱਜ ਸਾਡੇ ਐਮ ਪੀ ਸਾਹਿਬ ਅਨੰਦਪੁਰ ਸਾਹਿਬ ਤੋਂ ਕੰਗ ਸਾਹਿਬ, ਸਾਡੇ ਐਮ ਐਲ ਏ ਸਾਹਿਬ ਮੋਹਾਲੀ ਤੋਂ ਕੁਲਵੰਤ ਜੀ, ਸਾਡੇ ਜਿਹੜੇ ਮੰਤਰੀ ਸਾਹਿਬ ਜਿਹੜੇ ਜੰਡਿਆਲਾ ਗੁਰੂ ਤੋਂ ਐਮ ਐਲ ਏ ਨੇ ਹਰਭਜਨ ਸਿੰਘ ਜੀ ਟੀ ਓ, ਅਤੇ ਸਾਡੇ ਸਾਰੀ ਟੀਮ ਮੋਹਾਲੀ ਦੀ, ਮੈਂ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਡੇ ਪ੍ਰਸ਼ਾਸਨ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਬਹੁਤ ਸੋਹਣਾ ਇੱਥੇ ਪ੍ਰਬੰਧ ਕਰਕੇ ਜਿਹੜਾ ਏਅਰਪੋਰਟ ਦੀਆਂ ਜਿਹੜੀਆਂ ਟ੍ਰੈਫਿਕ ਉਹਨੂੰ ਉਹ ਵੀ ਨਹੀਂ ਰੋਕੀ, ਲੋਕਾਂ ਨੂੰ ਵੀ ਨਹੀਂ ਡਿਸਟਰਬ ਕੀਤਾ ਅਤੇ ਫੰਕਸ਼ਨ ਵੀ ਜਿਹੜਾ ਉਹ ਕਰਵਾਇਆ।
cm ਸਾਹਿਬ, sukhbir badal ਦੇ ਉੱਪਰ ਗੋਲੀ ਚੱਲੀ ਹੈ, ਕੀ ਕਹਿਣਾ ਚਾਹੋਗੇ ਇਸ ਨੂੰ?
ਦੇਖੋ, ਬਹੁਤ ਮੰਦਭਾਗੀ ਘਟਨਾ ਹੈ, ਉਹ ਵੀ ਉੱਥੇ ਜਿੱਥੇ ਗੁਰੂ ਕੀ ਨਗਰੀ ਜਿੱਥੇ ਸਰਬੱਤ ਦੇ ਭਲੇ ਦੀ ਬਾਣੀ ਪੜ੍ਹੀ ਜਾਂਦੀ ਹੈ, ਜਿੱਥੇ ਚੌਵੀ ਘੰਟੇ ਮਨੁੱਖਤਾ ਦੀ ਸੇਵਾ ਦਾ ਸੁਨੇਹਾ ਦਿੱਤਾ ਜਾਂਦਾ, ਤੇ ਪੰਜਾਬ ਪੁਲਿਸ ਦੀ ਮੁਸਤੈਦੀ ਕਰਕੇ ਅੱਜ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੈ ਉਹ ਹੋਣੋਂ ਬਚ ਗਈ। ਉਹ ਬੰਦੇ ਨੂੰ ਉੱਥੇ ਜਿਹੜਾ ਉੱਥੇ ਕਾਬੂ ਕਰ ਲਿਆ ਗਿਆ, ਮੌਕੇ 'ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਮੈਂ ਪਲ ਪਲ ਜਿਹੜਾ ਡੀ ਜੀ ਪੀ ਨਾਲ ਔਰ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਅੰਮ੍ਰਿਤਸਰ ਦੇ ਵਿੱਚ, ਮੈਂ ਉਹਨਾਂ ਨਾਲ ਇਨ ਟੱਚ ਹਾਂ ਤੇ ਮੈਂ ਉਹਨਾਂ ਨੂੰ ਸਖਤ ਨਿਰਦੇਸ਼ ਵੀ ਦਿੱਤੇ ਨੇ ਕਿ ਇਹਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਤੇ ਬਹੁਤ ਜਲਦੀ ਕਿ ਉਹਦੇ ਪਿੱਛੇ ਕੀ ਕਾਰਨ ਸੀ, ਕੌਣ ਉਹਦੇ ਪਿੱਛੇ ਹੱਥ ਕਿਹਦਾ, ਤੇ ਪੰਜਾਬ ਨੂੰ ਜਾਂ ਪੰਜਾਬ ਨੂੰ ਬਦਨਾਮ ਕਰਨ ਲਈ ਇਹੋ ਜਿਹੀਆਂ ਸਾਜ਼ਿਸ਼ਾਂ ਜਿਹੜੀਆਂ ਨੇ ਉਹ ਅਸੀਂ ਕਾਮਯਾਬ ਨਹੀਂ ਹੋਣ ਦੇਣ ਦੇਵਾਂਗੇ। ਮੈਂ sukhbir badal ਜੀ ਤੇ ਹੋਏ ਹਮਲੇ ਦੀ ਸਖਤ ਨਿੰਦਾ ਕਰਦਾ ਔਰ ਬੜੀ ਜਲਦੀ ਜਿਹੜਾ ਇਸ ਘਟਨਾ ਦੀ ਜਿਹੜੀ ਰਿਪੋਰਟ ਹੈ, ਕਿਉਂਕਿ ਉਹ ਬੰਦਾ ਉਸੇ ਜਗ੍ਹਾ ਤੇ ਫੜ ਵੀ ਲਿਆ ਔਰ ਰਿਕਾਰਡ ਵੀ ਉਹਦਾ ਕ੍ਰਿਮੀਨਲ ਹੈ, ਤੇ ਮੈਂ ਇਸ ਗੱਲ ਲਈ ਮਤਲਬ ਪੰਜਾਬ ਪੁਲਿਸ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਬਹੁਤ ਮੁਸਤੈਦੀ ਨਾਲ ਤਿੰਨ ਚਾਰ ਜਿਹੜੇ ਪੁਲਿਸ ਵਾਲੇ ਉੱਥੇ ਮੌਜੂਦ ਸੀ, ਉਹਨਾਂ ਸਿਵਲ ਦੇ ਵਿੱਚ ਸੀਗੇ, ਉਹਨਾਂ ਨੇ ਇੱਕਦਮ ਉਹਨੂੰ ਕਾਬੂ ਕੀਤਾ। ਔਰ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਉੱਥੇ ਇੱਕ ਸੌ ਪਝੱਤਰ ਜਿਹੜੇ ਜਵਾਨ ਤਾਇਨਾਤ ਕੀਤੇ ਹੋਏ ਨੇ, ਆਈ ਜੀ, ਐਸ ਪੀ। ਸੋ ਅਸੀਂ ਕਿਉਂਕਿ ਭਾਵਨਾਵਾਂ ਨੇ ਜੁੜੀਆਂ ਹੋਈਆਂ, ਉੱਥੇ ਤਲਾਸ਼ੀ ਨਹੀਂ ਕਿਸੇ ਦੀ, ਕਿਉਂਕਿ ਸੰਗਤ ਬਹੁਤ ਲੱਖਾਂ ਦੀ ਗਿਣਤੀ 'ਚ ਆਉਂਦੀ ਹੈ, ਤਲਾਸ਼ੀ ਨਹੀਂ ਲੈ ਸਕਦੇ। ਪਰ ਜੋ ਹੋਇਆ ਬਹੁਤ ਮੰਦਭਾਗਾ ਹੋਇਆ, ਉਹ ਖਾਸ ਤੌਰ ਤੇ ਗੁਰੂ ਦੇ ਦਰ ਤੇ ਬਿਲਕੁਲ ਗੇਟ ਤੇ ਜਿਹੜਾ ਘੰਟਾ ਘਰ ਡਿਊਟੀ ਹੈ ਜਿਹੜੀ ਹੈ ਉੱਥੇ ਹੋਇਆ। ਸੋ ਇਹਦੀ ਨਿਰਪੱਖ ਜਾਂਚ ਹੋਊਗੀ, ਸਖਤਾਈ ਨਾਲ ਜਾਂਚ ਹੋਊਗੀ ਔਰ ਜੋ ਵੀ ਦੋਸ਼ੀ ਹੋਇਆ ਸਖਤ ਸਜ਼ਾ ਮਿਲੇਗੀ।
cm ਸਾਹਿਬ, ਇਹ ਅੱਡੇ ਤੋਂ ਇੰਟਰਨੈਸ਼ਨਲ ਫਲਾਈਟਾਂ ਬਾਰੇ ਕੀ ਚਾਰਾਜੋਈ ਕਰ ਰਹੀ ਹੈ ਸਰਕਾਰ? ਇਸ ਅੱਡੇ ਤੋਂ ਇੰਟਰਨੈਸ਼ਨਲ ਫਲਾਈਟਸ ਬਾਰੇ ਕੀ ਚਾਰਾਜੋਈ ਕਰ
ਹਾਂਜੀ, ਇਹ ਹਾਂਜੀ ਦੇਖੋ, ਕਾਫੀ ਲੰਬੇ ਸਮੇਂ ਤੋਂ ਇਹ ਮੰਗ ਹੈ। ਹੁਣ ਕਿਉਂਕਿ ਏਅਰਪੋਰਟ ਨੂੰ ਵਧਾਉਣ ਦਾ ਵੀ ਸਾਡੇ ਕੋਲੇ ਸਕੋਪ ਹੈਗਾ। ਇਹ ਜਿਹੜਾ ਟਰਮੀਨਲ ਹੈ ਇਹ ਵਿੱਚ ਵਾਲਾ ਟਰਮੀਨਲ ਹੈ, ਇੱਕ ਟਰਮੀਨਲ ਇਹਦੇ ਇੱਧਰ ਬਣ ਸਕਦਾ, ਇੱਕ ਪਰਲੇ ਪਾਸੇ ਬਣ ਸਕਦਾ। ਤੇ ਅਸੀਂ ਵੱਖ-ਵੱਖ ਏਅਰਲਾਈਨਾਂ ਨਾਲ ਗੱਲ ਕਰ ਰਹੇ ਹਾਂ ਕਿ ਤੁਸੀਂ ਇੱਥੋਂ ਮੋਹਾਲੀ ਤੋਂ ਸਾਨੂੰ ਇੰਟਰਨੈਸ਼ਨਲ, ਖਾਸ ਤੌਰ ਤੇ ਵੈਸਟਰਨ ਸਾਈਡ, ਟੋਰਾਂਟੋ ਜਾਂ ਸੈਨ ਫਰਾਂਸਿਸਕੋ, ਸ਼ਿਕਾਗੋ, ਜਿੱਧਰ ਨੂੰ ਸਾਡਾ ਵੈਸਟਰਨ ਵਰਲਡ ਵੱਲ ਨੂੰ ਜ਼ਿਆਦਾ, ਕਿਉਂਕਿ ਸ਼ਾਰਜਾ ਵਗੈਰਾ ਤਾਂ ਜਾਂਦੀ ਹੈ ਫਲਾਈਟਾਂ, ਤੇ ਬੜੀ ਜਲਦੀ ਜਿਹੜਾ ਏਅਰਲਾਈਨਸ ਜਿਹੜੀਆਂ ਨੇ ਉਹ ਫਾਈਨਲ ਕਰ ਰਹੀਆਂ ਨੇ। ਕੋਈ ਕਮੀ ਨਹੀਂ, ਫਾਈਵ ਸਟਾਰ ਹੋਟਲ ਵੀ ਹੈਗੇ ਨੇ, ਸਭ ਕੁਝ ਹੈ। ਤੇ ਇੱਕ ਕੇਟਰਿੰਗ ਦਾ ਪ੍ਰਬੰਧ ਕਰਨਾ, ਕਿਉਂਕਿ ਕੇਟਰਿੰਗ ਇੱਥੋਂ ਹੀ, ਕਿਉਂਕਿ ਦਿੱਲੀ ਤੋਂ ਕੇਟਰਿੰਗ ਨਹੀਂ ਆ ਸਕਦੀ, ਕੇਟਰਿੰਗ ਦਾ ਇੱਥੋਂ ਹੋਊਗਾ, ਕਿਉਂਕਿ ਇੰਟਰਨੈਸ਼ਨਲ ਫਲਾਈਟ ਕੇਟਰਿੰਗ ਤੋਂ ਬਿਨਾਂ ਚੱਲ ਨਹੀਂ ਸਕਦੀ। ਸੋ ਅਸੀਂ ਉਹਨਾਂ ਤੋਂ ਰਿਕੁਆਇਰਮੈਂਟ ਲਈ ਹੈ ਕਿ ਸਾਨੂੰ ਦੱਸ ਦਿਓ ਕੀ ਕੀ ਤੁਹਾਨੂੰ ਚਾਹੀਦਾ। ਬਾਕੀ ਇਹ ਏਅਰਪੋਰਟ ਜਿਹੜਾ ਇੰਟਰਨੈਸ਼ਨਲ ਵਾਸਤੇ ਬਿਲਕੁਲ ਰੈਡੀ ਹੈ, ਕਿਉਂਕਿ ਸਾਡੇ ਲੋਕ ਜਿਹੜੇ ਨੇ ਦਿੱਲੀ ਜਾਂਦੇ ਆ, ਲੱਖਾਂ ਦੀ ਗਿਣਤੀ 'ਚ ਦਿੱਲੀ ਜਾਂਦੇ ਆ ਔਰ ਉਹ ਖੱਜਲ ਖੁਆਰੀ ਬਚੂਗੀ, ਪਲੱਸ ਪੰਜਾਬ ਦੇ ਰੈਵਨਿਊ ਨੂੰ ਫਾਇਦਾ ਹੋਊਗਾ। ਪਲੱਸ ਇਹ ਹੈ ਵੀ ਇੱਥੇ ਪੰਜਾਬ ਚੋਂ ਜਿਵੇਂ ਅੰਮ੍ਰਿਤਸਰ ਹੈ, ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਜਿਹੜਾ ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਹੈ, ਉੱਥੇ ਵੀ ਫਲਾਈਟਾਂ ਘੱਟ ਨੇ। ਸੋ ਘੱਟੋ ਘੱਟ ਦੋ ਸਾਡੇ ਏਅਰਪੋਰਟ ਐਸੇ ਹੋਣੇ ਚਾਹੀਦੇ ਆ ਜਿਹੜੇ ਪੂਰੀ ਦੁਨੀਆ ਨਾਲ ਕਨੈਕਟਡ ਹੋਵੇ, ਕਿਉਂਕਿ ਜਦੋਂ ਪੰਜਾਬੀ ਪੂਰੀ ਦੁਨੀਆ ਨਾਲ ਕਨੈਕਟਡ ਨੇ ਤਾਂ ਉੱਥੇ ਏਅਰਪੋਰਟ ਤਾਂ ਮਸਟ ਹੈ। ਸਾਰਾ ਸਾਰੇ ਟੈਕਨੀਕਲ ਚੀਜ਼ਾਂ ਪੂਰੀਆਂ ਹੀ ਕਰਾਂਗੇ ਤਾਂ ਹੀ ਆਉਣਗੇ ਜੀ ਉਹ। ਸਾਰੀਆਂ ਜਿਹੜੀਆਂ ਕੈਟਾਗਰੀ ਸੀ ਕਹਿੰਦੇ ਆ ਜੀ ਉਹਨੂੰ, ਕੈਟਾਗਰੀ ਸੀ। ਕੋਈ ਗੱਲ ਨਹੀਂ ਜੀ, ਇਹ ਤਾਂ ਸਤੱਤਰ ਸਾਲ ਹੋ ਗਏ ਸੁਣਦੇ ਨੂੰ, ਹਜੇ ਸੀ ਸੀਵਰੇਜ ਦੇ ਢੱਕਣ ਵੀ ਨਹੀਂ ਪੂਰੇ ਹੋਏ। ਸਰ, ਇੰਟਰਨੈਸ਼ਨਲ ਫਲਾਈਟ ਵਾਸਤੇ ਜੋ ਟੈਕਨੀਕਲ ਜਿਹੜੀਆਂ ਰਿਕੁਆਇਰਮੈਂਟਸ ਨੇ ਉਹ ਪੂਰੀਆਂ ਕਰਕੇ ਹੀ ਉਹ ਆਉਣਗੇ ਜੀ। ਕੈਟਾਗਰੀ ਸੀ ਦਾ ਜਿਹੜਾ ਰਨਵੇ ਹੋਊਗਾ, ਲਾਈਟਿੰਗ ਹੋਊਗੀ, ਕਾਰਗੋ ਦਾ ਪ੍ਰਬੰਧ ਕਰਨਾ ਪਊਗਾ ਨਾਲ, ਇਕੱਲਾ ਇਹ ਨਹੀਂ ਕਿ ਪੈਸੇਂਜਰ ਦਾ, ਕਾਰਗੋ ਦਾ ਵੀ ਨਾਲ। ਸੋ ਸਾਡੇ ਕੋਲ ਜਗ੍ਹਾ ਹੈਗੀ ਹੈ ਔਰ ਜਗ੍ਹਾ ਦੀ ਕੋਈ ਕਮੀ ਨਹੀਂ ਔਰ ਪੰਜਾਬ ਦੇ ਸਰਕਾਰ ਦੀ ਨੀਅਤ 'ਚ ਵੀ ਕੋਈ ਕਮੀ ਨਹੀਂ। ਬੜੀ ਜਲਦੀ ਜਿਹੜਾ ਇਹ ਏਅਰਪੋਰਟ ਜਿਹੜਾ ਉਹ ਵੈਸਟਰਨ ਵਰਲਡ ਨੂੰ, ਯੂਰਪ ਨੂੰ ਤੇ ਆਸਟ੍ਰੇਲੀਆ ਨੂੰ ਤੇ ਪੂਰੀ ਦੁਨੀਆ ਪੂਰੀ ਦੁਨੀਆ ਦੇ ਵਿੱਚ ਜਿਹੜਾ ਜੋੜੂਗਾ ਜੀ।
CM Sahib, Syllabus ਕਿਹਾ ਸੀ।
Thank you ma'am.